ਕਿੱਦਾਂ ਮੈਂ ਤੈਨੂੰ ਦੱਸਾਂ ਕੀ ਹੈ ਮੇਰੀ ਗਜ਼ਲ ਵਿੱਚ, ਕਿੱਦਾਂ ਮੈਂ ਤੈਨੂੰ ਦੱਸਾਂ ਕੀ ਹੈ ਮੇਰੀ ਗਜ਼ਲ ਵਿੱਚ, ਇੱਕ ਚੀਖ ਅਣਸੁਣੀ ਹੈ, ਇੱਕ ਪੀੜ ਅਣਕਹੀ ਹੈ। ਠੀਕ। ਤੇ ਉਸ ਵੇਲੇ ਮੈਂ ਨੂਰ ਵਰਤ ਲੈਂਦੀ ਹਾਂ, ਜੇ ਕਿਤੇ ਮੀਤ ਵਰਤਦੀ ਹਾਂ ਤੇ ਨੂਰ ਤੇ ਮੀਤ ਇਕੱਠਾ ਵਰਤਦੀ ਹਾਂ। ਨੂਰ ਵੀ ਹੁੰਦਾ ਉਸ ਵਿੱਚ ਔਰ ਮੀਤ ਵੀ ਹੁੰਦਾ। ਤੇ ਜੇ ਮੈਂ ਸ਼ੁਕਰਾਨਾ ਕਰਾਂਗੀ ਤੇ ਇੱਕ ਸ਼ੁਕਰਾਨਾ ਮੈਂ ਜਿਹੜਾ ਉਹ ਨਿਜ਼ਾਮ ਦਾ ਜ਼ਰੂਰ ਇਸ ਮੰਚ ਤੋਂ ਕਰਨਾ ਚਾਹਾਂਗੀ, ਕਿਉਂਕਿ ਮੈਂ ਇਹ ਮੰਨਦੀ ਹਾਂ ਕਿਸੇ ਦਾ ਵੀ ਸ਼ਾਇਰ ਹੋਣਾ ਉਹਦੇ ਆਪਣੇ ਵੱਸ ਵਿੱਚ ਨਹੀਂ ਹੁੰਦਾ। ਜਦੋਂ ਕੁਝ ਖਾਸ ਸਿਤਾਰੇ ਰਲਦੇ ਨੇ, ਜਦੋਂ ਕੁਝ ਖਾਸ ਸਮਾਂ ਆਉਂਦਾ, ਤੁਸੀਂ ਉਸ ਪਾਸੇ ਤੁਰਦੇ ਹੋ, ਤੁਹਾਡੇ ਰਾਹ ਖੁੱਲ੍ਹਦੇ ਨੇ ਔਰ ਤੁਸੀਂ ਤੁਰਦੇ ਹੀ ਚਲੇ ਜਾਂਦੇ ਹੋ। ਗਜ਼ਲ ਦਾ ਰਾਹ ਮੇਰੇ ਲਈ ਇਸੇ ਤਰ੍ਹਾਂ ਖੁੱਲ੍ਹਿਆ ਔਰ ਮੈਂ ਇਸੇ ਤਰ੍ਹਾਂ ਚੱਲੀ। ਠੀਕ ਹੈ ਜੀ। ਤੇ ਮੈਨੂੰ ਇਸੇ ਰਾਹ ਦੇ ਵਿੱਚ ਹੀ ਤੁਸੀਂ ਜ਼ਿਕਰ ਕੀਤਾ, ਉਸਤਾਦ ਜਗਜੀਤ ਕਾਫਰ ਮਿਲੇ ਹਨ। ਬਹਿਰਾਂ ਦਾ ਜਿੰਨੀ ਸਮਝ ਲਿੱਤੀ ਮੈਂ ਉਹਨਾਂ ਤੋਂ ਲਿੱਤੀ ਹੈ, ਔਰ ਸਿਰਫ ਬਹਿਰਾਂ ਦੀ ਸਮਝ ਨਹੀਂ, ਤਕਤੀ ਉਹ ਕਿਤਾਬਾਂ ਹੈਗੀਆਂ ਨੇ, ਆਪਾਂ ਕਿਤਾਬਾਂ ਤੋਂ ਬਹੁਤ ਪੜ੍ਹਦੇ ਹਾਂ, ਲੇਕਿਨ ਕਿਤਾਬਾਂ ਤੇ ਫਿਰ ਵੀ ਕਿਤੇ ਨਾ ਕਿਤੇ ਇਹ ਬੰਦਿਸ਼ ਹੁੰਦੀ ਹੈ, ਪੂਰੀ ਚੀਜ਼ ਸਮਝ ਨਹੀਂ ਆਉਂਦੀ। ਮੈਂ ਵੀ ਕਿਤੇ ਨਾ ਕਿਤੇ ਜਾ ਕੇ ਅੜ ਗਈ ਸੀ ਤੇ ਉਸ ਵੇਲੇ ਮੈਨੂੰ ਉਹਨਾਂ ਦਾ ਸਾਥ ਮਿਲਿਆ, ਠੀਕ। ਔਰ ਮੈਂ ਵਜਾਹਤ ਤੋਂ ਲੈ ਕੇ ਕੈਫੀਅਤ 'ਚ ਉਤਰਨਾ, ਹਰ ਚੀਜ਼ ਉਹਨਾਂ ਤੋਂ ਸਮਝੀ, ਦੇਖੀ ਔਰ ਫਿਰ ਉਸ ਨੂੰ ਅਪਣਾਇਆ। ਤੇ ਉਹਨਾਂ ਦਾ ਮੈਂ ਇੱਕ ਖਾਸ ਸ਼ੁਕਰਾਨਾ ਇਸ ਲਈ ਵੀ ਕਰਦੀ ਹਾਂ ਕਿਉਂਕਿ ਮੈਂ ਕੇਵਲ ਪੰਜਾਬੀ ਹੀ ਲਿਖਦੀ ਸੀ, ਉਹਨਾਂ ਨੇ ਮੈਨੂੰ ਇਹ ਚੀਜ਼ ਮਹਿਸੂਸ ਕਰਵਾਈ ਕਿ ਮੇਰੇ ਅੰਦਰ ਕੋਈ ਉਰਦੂ ਸ਼ਾਇਰ ਵੀ ਹੈ, ਮੈਂ ਉਰਦੂ ਗਜ਼ਲ ਵੀ। ਤੇ ਇੱਕ ਸ਼ੇਰ ਹੈ ਕਿ मैंने बस एक लफ्ज़ सीखा शुक्रिया, मैंने बस एक लफ्ज़ सीखा शुक्रिया, और मिटती ही गई महरूमी, ਸ਼ੁਕਰ ਦਾ ਸਜਦਾ ਲਾਜ਼ਿਮ ਹੈ। ਔਰ ਮੈਂ ਇਸ ਮੰਚ ਤੇ ਫਖਰ ਨਹੀਂ, ਸ਼ੁਕਰ ਕਰਦੀ ਹਾਂ। ਤੇ ਗਜ਼ਲ, ਦੋ ਤਿੰਨ ਗਜ਼ਲਾਂ ਦੇ ਕੁਝ ਚੁਣਵੇਂ ਸ਼ੇਰ ਮੈਂ ਤੁਹਾਡੀ ਨਜ਼ਰ ਕਰਾਂਗੀ ਕਿ ਨਜ਼ਰ ਤੋਂ ਸੁਪਨਿਆਂ ਤੱਕ ਰਾਹ ਜ਼ਰਾ ਆਸਾਨ ਕਰਨੇ ਨੇ, ਨਜ਼ਰ ਤੋਂ ਸੁਪਨਿਆਂ ਤੱਕ ਰਾਹ ਜ਼ਰਾ ਆਸਾਨ ਕਰਨੇ ਨੇ, ਮੈਂ ਆਪਣੇ ਆਪ ਤੇ ਹਾਲੇ ਕਈ ਅਹਿਸਾਨ ਕਰਨੇ ਨੇ।
ਮੈਂ ਆਪਣੀ ਕਬਰ ਵਿੱਚ ਵੀ ਜ਼ਿੰਦਗੀ ਮਹਿਫੂਜ਼ ਰੱਖ ਲੈਣੀ, ਮੈਂ ਆਪਣੀ ਕਬਰ ਵਿੱਚ ਵੀ ਜ਼ਿੰਦਗੀ ਮਹਿਫੂਜ਼ ਰੱਖ ਲੈਣੀ, ਤੇ ਮੁੜ ਬਰਸਾਤ ਵਿੱਚ ਪੁੰਗਰ ਕੇ ਸਭ ਹੈਰਾਨ ਕਰਨੇ ਨੇ। ਮੈਂ ਆਪਣੇ ਆਪ ਤੇ ਹਾਲੇ ਕਈ ਅਹਿਸਾਨ ਕਰਨੇ। ਬਹੁਤ ਸ਼ੁਕਰੀਆ ਜੀ। ਔਰ ਇੱਕ ਗਜ਼ਲ ਦੇ ਕੁਝ ਸ਼ੇਰ ਨੇ ਕਿ ਜਿਸ ਦੇ ਨਾਲੋਂ ਸਾਨੂੰ ਪਿਆਰਾ ਕੁਝ ਨਹੀਂ ਹੁੰਦਾ, ਜਿਸ ਦੇ ਨਾਲੋਂ ਸਾਨੂੰ ਪਿਆਰਾ ਕੁਝ ਨਹੀਂ ਹੁੰਦਾ, ਉਸ ਸੁਪਨੇ ਦੀ ਮੌਤ ਤੋਂ ਮਾੜਾ ਕੁਝ ਨਹੀਂ ਹੁੰਦਾ। ਨਾ ਅੱਖਾਂ ਤੋਂ ਨਾ ਹੀ ਰੂਹ ਤੋਂ ਚੁੱਕਿਆ ਜਾਵੇ, ਨਾ ਅੱਖਾਂ ਤੋਂ ਨਾ ਹੀ ਰੂਹ ਤੋਂ ਚੁੱਕਿਆ ਜਾਵੇ, ਇੱਕ ਹੰਝੂ ਦੇ ਭਾਰ ਤੋਂ ਭਾਰਾ ਕੁਝ ਨਹੀਂ ਹੁੰਦਾ। ਤੇ ਪਿਆਰ ਕਿਸੇ ਨਾਲ ਹੁੰਦਾ ਹੈ ਜਾਂ ਹੁੰਦਾ ਹੀ ਨਹੀਂ, ਪਿਆਰ ਕਿਸੇ ਨਾਲ ਹੁੰਦਾ ਹੈ ਜਾਂ ਹੁੰਦਾ ਹੀ ਨਹੀਂ, ਅੱਧਾ ਪੌਣਾ ਥੋੜਾ ਜ਼ਿਆਦਾ ਕੁਝ ਨਹੀਂ ਹੁੰਦਾ। ਬਹੁਤ ਸ਼ੁਕਰੀਆ। ਤੇ ਰਿਸ਼ਤਾ ਜੇਕਰ ਪਿਆਰਾ ਹੈ ਤਾਂ ਕਾਹਦੀ ਮੈਂ ਮੈਂ, ਰਿਸ਼ਤਾ ਜੇਕਰ ਪਿਆਰਾ ਹੈ ਤਾਂ ਕਾਹਦੀ ਮੈਂ ਮੈਂ, ਝੁਕਣਾ ਵੀ ਪੈ ਜੇ ਤਾਂ ਝੁਕ ਜਾ, ਕੁਝ ਨਹੀਂ ਹੁੰਦਾ। ਨੂਰ ਉਹ ਦੁਨੀਆ ਭਰ ਦਾ ਦਰਦ ਸਮੋ ਸਕਦੀ ਹੈ, ਨੂਰ ਉਹ ਦੁਨੀਆ ਭਰ ਦਾ ਦਰਦ ਸਮੋ ਸਕਦੀ ਹੈ, ਇੱਕ ਔਰਤ ਦੇ ਮਨ ਤੋਂ ਗਹਿਰਾ ਕੁਝ ਨਹੀਂ ਹੁੰਦਾ। ਜੀ ਬਹੁਤ ਬਹੁਤ ਸ਼ੁਕਰੀਆ। ਔਰ ਇੱਕ ਗਜ਼ਲ ਦੇ ਦੋ ਤਿੰਨ ਸ਼ੇਰ ਕਿ ਜਦੋਂ ਉਹ ਛੱਡ ਕੇ ਹੀ ਤੁਰ ਗਿਆ ਹੈ ਤਾਂ ਫਿਰ ਖਿਆਲਾਂ 'ਚ ਨਾਲ ਕਿਉਂ ਹੈ, ਜਦੋਂ ਉਹ ਛੱਡ ਕੇ ਹੀ ਤੁਰ ਗਿਆ ਹੈ ਤਾਂ ਫਿਰ ਖਿਆਲਾਂ 'ਚ ਨਾਲ ਕਿਉਂ ਹੈ, ਕੋਈ ਤਾਂ ਮੈਨੂੰ ਇਹ ਰਾਜ਼ ਦੱਸੇ ਵਿਯੋਗ ਵਿੱਚ ਵੀ ਵਿਸਾਲ ਕਿਉਂ ਹੈ। ਮੈਂ ਤੇਰੇ ਆਖਣ ਤੇ ਖੰਭ ਖੋਲੇ ਤੇ ਹੁਣ ਤੂੰ ਅੰਬਰ ਤੋਂ ਡਰ ਰਿਹਾ ਹੈ, ਮੈਂ ਤੇਰੇ ਆਖਣ ਤੇ ਖੰਭ ਖੋਲੇ ਤੇ ਹੁਣ ਤੂੰ ਅੰਬਰ ਤੋਂ ਡਰ ਰਿਹਾ ਹੈ, ਮੇਰੀ ਵਫਾ ਤੇ ਯਕੀਨ ਹੈ ਤਾਂ ਤੇਰੀ ਨਜ਼ਰ ਵਿੱਚ ਸਵਾਲ ਕਿਉਂ ਹੈ। ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਤੇ ਇੱਕ ਸ਼ੇਰ ਬਤੌਰ ਖਾਸ ਕਿ ਜੇ ਬੀਜ ਧਾਰੇ ਲਹੂ ਪਿਲਾਵੇਂ ਤੇ ਸਿਰਜਣਾ ਦੀ ਤੂੰ ਪੀੜ ਝੱਲੇ, ਜੇ ਬੀਜ ਧਾਰੇ ਲਹੂ ਪਿਲਾਵੇਂ ਤੇ ਸਿਰਜਣਾ ਦੀ ਤੂੰ ਪੀੜ ਝੱਲੇ, ਤਾਂ ਸ਼ਾਇਦ ਸਮਝੇ ਕਿ ਇੱਕ ਔਰਤ ਦੀ ਹੋਂਦ ਐਨੀ ਕਮਾਲ ਕਿਉਂ ਹੈ।
ਜੇ ਪੈਰੀ ਘੁੰਗਰੂ ਹੀ ਬੰਨ੍ਹ ਲਏ ਨੇ ਤਾਂ ਫਿਰ ਨੱਚਣ ਤੋਂ ਸੰਗ ਕਾਹਦੀ? ਜੇ ਪੈਰੀ ਘੁੰਗਰੂ ਹੀ ਬੰਨ੍ਹ ਲਏ ਨੇ ਤਾਂ ਫਿਰ ਨੱਚਣ ਤੋਂ ਸੰਗ ਕਾਹਦੀ? ਤੂੰ ਬਣ ਕੇ ਬੁੱਲ੍ਹਾ ਮਨਾ ਲੈ ਮੁਰਸ਼ਦ, ਜ਼ਮਾਨੇ ਭਰ ਦਾ ਖਿਆਲ ਕਿਉਂ ਹੈ? ਕੋਈ ਤਾਂ ਮੈਨੂੰ ਇਹ ਰਾਜ਼ ਦੱਸੇ, ਵਿਯੋਗ ਵਿੱਚ ਵੀ ਵਿਸਾਲ ਕਿਉਂ ਹੈ? ਔਰ ਇੱਕ ਗਜ਼ਲ ਕਿ ਉੱਗਿਆ ਨਹੀਂ ਜੇ ਸੂਰਜ, ਚੰਨ ਖੋ ਗਿਆ ਤਾਂ ਕੀ ਹੈ? ਉੱਗਿਆ ਨਹੀਂ ਜੇ ਸੂਰਜ, ਚੰਨ ਖੋ ਗਿਆ ਤਾਂ ਕੀ ਹੈ? ਹਨੇਰੇ ਦੇ ਪਾਂਧੀਆਂ ਨੂੰ ਹਰਫਾਂ ਦੀ ਰੋਸ਼ਨੀ ਹੈ। ਜੀ ਜੀ, ਬਹੁਤ ਸ਼ੁਕਰੀਆ। ਉੱਗਿਆ ਨਹੀਂ ਜੇ ਸੂਰਜ, ਚੰਨ ਖੋ ਗਿਆ ਤਾਂ ਕੀ ਹੈ? ਹਨੇਰੇ ਦੇ ਪਾਂਧੀਆਂ ਨੂੰ ਹਰਫਾਂ ਦੀ ਰੋਸ਼ਨੀ ਹੈ। ਤੇ ਕਿੱਦਾਂ ਮੈਂ ਤੈਨੂੰ ਦੱਸਾਂ ਕੀ ਹੈ ਮੇਰੀ ਗਜ਼ਲ ਵਿੱਚ, ਕਿੱਦਾਂ ਮੈਂ ਤੈਨੂੰ ਦੱਸਾਂ ਕੀ ਹੈ ਮੇਰੀ ਗਜ਼ਲ ਵਿੱਚ, ਇੱਕ ਚੀਖ ਅਣਸੁਣੀ ਹੈ, ਇੱਕ ਪੀੜ ਅਣਕਹੀ ਹੈ। ਰਾਘਵ ਦੀ ਬੇਯਕੀਨੀ ਅਗਨੀ ਦੇ ਦੁਆਰ ਪਹੁੰਚੀ, ਰਾਘਵ ਦੀ ਬੇਯਕੀਨੀ ਅਗਨੀ ਦੇ ਦੁਆਰ ਪਹੁੰਚੀ, ਫਿਰ ਵੀ ਖੜੀ ਹੈ ਸਾਦਕ, ਆਖਰ ਉਹ ਜਾਨਕੀ ਹੈ। ਤੇ ਜੋ ਸੌਰੀ ਜੋ ਰਹਿਨੁਮਾ ਨੇ ਅੱਜ ਕੱਲ ਰਾਹਾਂ ਵੀ ਰੋਕ ਲੈਂਦੇ, ਜੋ ਰਹਿਨੁਮਾ ਨੇ ਅੱਜ ਕੱਲ ਰਾਹਾਂ ਵੀ ਰੋਕ ਲੈਂਦੇ, ਇਸ ਰਹਿਬਰੀ ਦੇ ਪਿੱਛੇ ਲੁਕਵੀਂ ਜੀ ਰਹਿਜ਼ਨੀ ਹੈ। ਤੇ ਚੁਣਨਾ ਧੜੇ ਨੂੰ ਪੈਂਦਾ ਹੁਣ ਦੋਸਤੀ ਤੋਂ ਪਹਿਲਾਂ, ਚੁਣਨਾ ਧੜੇ ਨੂੰ ਪੈਂਦਾ ਹੁਣ ਦੋਸਤੀ ਤੋਂ ਪਹਿਲਾਂ, ਸ਼ਰਤਾਂ ਦੇ ਨਾਲ ਮਿਲਦੀ ਯਾਰਾਂ ਦੀ ਦਿਲਬਰੀ ਹੈ। ਔਰ ਮਕਤਾ ਹੈ ਜੀ ਕਿ ਨਜ਼ਦੀਕੀਆਂ ਦੇ ਵਿੱਚ ਵੀ ਮੌਜੂਦ ਫਾਸਲੇ ਨੇ, ਨਜ਼ਦੀਕੀਆਂ ਦੇ ਵਿੱਚ ਵੀ ਮੌਜੂਦ ਫਾਸਲੇ ਨੇ, ਐ ਨੂਰ ਇਸ ਗਰਾਂ ਦਾ ਹਰ ਸ਼ਖਸ ਅਜਨਬੀ ਹੈ, ਐ ਨੂਰ ਇਸ ਗਰਾਂ ਦਾ ਹਰ ਸ਼ਖਸ ਅਜਨਬੀ ਹੈ।
ਸੁਰਜੀਤ ਪਾਤਰ ਜੀ ਵੀ ਰਾਤ ਵਾਂਗੂ ਸਿਰਫ ਓਹਲੇ ਹੋਏ ਨੇ, ਉਹ ਆਪਣੀਆਂ ਕਵਿਤਾ ਰਾਹੀਂ ਹਮੇਸ਼ਾ ਹੀ ਉਦੇ ਨੇ। ਔਰ ਮੇਰਾ ਬਹੁਤ ਬਹੁਤ ਸਤਿਕਾਰ ਵਿਛੜੀ ਰੂਹ ਨੂੰ। ਸਭ ਤੋਂ ਪਹਿਲਾਂ ਏਕਮ ਸਾਹਿਤ ਮੰਚ ਅੰਮ੍ਰਿਤਸਰ ਤੇ ਮੈਮ ਅਰਤਿੰਦਰ ਸੰਧੂ ਜੀ ਦਾ ਤਹਿ ਦਿਲ ਤੋਂ ਸ਼ੁਕਰਾਨਾ ਕਰਨਾ ਚਾਹਾਂਗੀ ਕਿ ਉਹਨਾਂ ਨੇ ਮੇਰੀ ਜੋ ਪਲੇਠੀ ਪਾਸ ਜੋ ਕਵਿਤਾ ਪੁਸਤਕ ਹੈ ਉਸ ਦਾ ਨੋਟਿਸ ਲਿਆ ਤੇ ਉਸ ਨੂੰ ਇਸ ਕਾਬਲ ਸਮਝਿਆ ਕਿ ਇਹ ਪੁਰਸਕਾਰ ਦਿੱਤਾ ਜਾਵੇ।
ਜਿੱਥੋਂ ਤੱਕ ਇਸ ਕਿਤਾਬ ਦਾ ਸਵਾਲ ਹੈ, ਯਕੀਨ ਮੰਨਣਾ ਮੇਰੇ ਕੋਲ ਕੁਝ ਵੀ ਨਹੀਂ ਹੈ ਇਸ ਬਾਰੇ ਕਹਿਣ ਲਈ। ਉਂਝ ਵੀ ਕਾਫੀ ਲੇਟ ਹੋਂਦ ਵਿੱਚ ਆਈ ਹੈ ਕਵਿਤਾ ਜੋ ਮੇਰੀ ਹੈ, ਔਰ ਕਵਿਤਾ ਜਦੋਂ ਇਹ ਕਿਤਾਬ ਦੇ ਰੂਪ ਵਿੱਚ ਆਈ, ਮੈਨੂੰ ਮਹਿਸੂਸ ਹੋਇਆ ਕਿ ਮੇਰੀ ਇਹਦੇ ਨਾਲੋਂ ਸਾਂਝ ਟੁੱਟ ਗਈ ਹੈ। ਕਾਰਨ ਵੀ ਬਹੁਤ ਅਜੀਬ ਸੀ, ਕਿਉਂਕਿ ਜਦੋਂ ਤੱਕ ਇਹ ਕਵਿਤਾ ਮੇਰੀ ਸੀ, ਮੈਂ ਇਹਦੇ ਵਿੱਚ ਗਲਤੀਆਂ ਚੁੱਕ ਸਕਦੀ ਸੀ। ਜੇ ਮੈਨੂੰ ਕਿਤੇ ਮਹਿਸੂਸ ਹੁੰਦਾ ਕਿ ਇਹ ਇੱਦਾਂ ਨਹੀਂ, ਇੱਕ ਪਾਠਕ ਦੇ ਤੌਰ 'ਤੇ ਇੱਦਾਂ ਹੋਣਾ ਚਾਹੀਦਾ ਤੇ ਮੈਂ ਉਹ ਕਰ ਸਕਦੀ ਸੀ। ਲੇਕਿਨ ਜਦੋਂ ਇਹ ਕਿਤਾਬ ਹੋਂਦ ਵਿੱਚ ਆਈ, ਉਸ ਤੋਂ ਬਾਅਦ ਮੇਰਾ ਕੰਟਰੋਲ ਖਤਮ ਹੋ ਗਿਆ। ਹੁਣ ਇਹ ਕਿਤਾਬ ਤੁਹਾਡੀ ਹੈ, ਲੇਕਿਨ ਇਹਦੀ ਹੋਂਦ ਤੋਂ ਬਾਅਦ ਜੋ ਮੇਰੀ ਕੈਫੀਅਤ ਰਹੀ ਹੈ, ਮੈਂ ਉਹਦੇ ਬਾਰੇ ਗੱਲ ਜ਼ਰੂਰ ਕਰਨਾ ਚਾਹਾਂਗੀ ਕਿ ਜਦੋਂ ਮੈਮ ਭਰਦਵਾਜ ਗੱਲ ਕਰ ਰਹੇ ਸੀ ਜਾਂ ਮਲਕੀਤ ਜੀ ਗੱਲ ਕਰ ਰਹੇ ਸੀ, ਮੈਨੂੰ ਲੱਗ ਨਹੀਂ ਸੀ ਰਿਹਾ ਕਿ ਮੇਰੀ ਕਵਿਤਾ ਬਾਰੇ ਗੱਲ ਕਰ ਰਹੇ, ਕਿਉਂਕਿ ਮੈਂ ਆਪਣੇ ਆਪ ਨੂੰ ਇਹ ਕਵਿਤਾ ਜਦੋਂ ਕਿਤਾਬ ਛਪ ਕੇ ਆਈ ਹੈ, ਬਿਲਕੁਲ ਇੱਕ ਸ਼ਿਲਪੀ ਜਿਹਨੂੰ ਅਸੀਂ, ਮਾਫ ਕਰਨਾ ਜ਼ਾਤੀ ਤੌਰ 'ਤੇ ਨਹੀਂ ਮੈਂ ਕਹਿ ਰਹੀ, ਸ਼ਿਲਪੀ ਜੋ ਭਾਂਡੇ ਘੜਦਾ ਹੈ, ਮੈਂ ਘੁਮਿਆਰ ਦੀ ਗੱਲ ਕਰ ਰਹੀ ਹਾਂ, ਉਹ ਪੂਰੀ ਸ਼ਿੱਦਤ ਦੇ ਨਾਲ ਭਾਂਡੇ ਘੜਦਾ ਹੈ, ਵਧੀਆ ਤੋਂ ਵਧੀਆ ਚੀਕਨੀ ਮਿੱਟੀ ਲੈ ਕੇ ਆਉਂਦਾ ਹੈ, ਉਹਨੂੰ ਗੁੰਨਦਾ ਹੈ, ਉਹਦੇ ਵਿੱਚ ਜੋ ਪਾਉਣਾ ਹੁੰਦਾ ਹੈ ਪਾਉਂਦਾ ਹੈ ਉਹਨੂੰ। ਉਸ ਤੋਂ ਬਾਅਦ ਫਿਰ ਉਹ ਚੱਕ ਦੇ ਉੱਤੇ ਰੱਖ ਕੇ ਬਰਤਨ ਘੜਦਾ ਹੈ। ਉਸ ਤੋਂ ਬਾਅਦ ਉਹ ਉਹਦੇ ਉੱਤੇ ਡਿਜ਼ਾਈਨ ਪਾਉਂਦਾ ਹੈ, ਖੂਬਸੂਰਤ ਕਰਨ ਦੀ ਕੋਸ਼ਿਸ਼ ਕਰਦਾ, ਅਲੰਕ੍ਰਿਤ ਕਰਦਾ ਉਹਨਾਂ ਨੂੰ। ਉੱਥੋਂ ਤੱਕ ਤਾਂ ਸਭ ਠੀਕ ਹੈ, ਲੇਕਿਨ ਅਸਲੀ ਜੋ ਕਿਸੇ ਚੀਜ਼ ਦੀ ਦਰਦ ਜੋ ਹੈ ਇੱਕ ਉਹਦੇ ਵਾਸਤੇ ਉਦੋਂ ਹੁੰਦਾ ਹੈ ਜਦੋਂ ਸਾਰੇ ਦੇ ਸਾਰੇ ਬਰਤਨ ਪਾਥੀਆਂ ਦੇ ਨਾਲ ਚਿੜ ਕੇ ਆਵੇ 'ਚ ਰੱਖਦਾ ਹੈ, ਕਿਉਂਕਿ ਉਹਨੂੰ ਨਹੀਂ ਪਤਾ ਹੁੰਦਾ, ਉਹਨੇ ਆਪਣੀ ਸਮਰੱਥਾ ਅਨੁਸਾਰ ਬਹੁਤ ਬਿਹਤਰ ਕੀਤਾ ਹੁੰਦਾ ਹੈ। ਉਹਨੂੰ ਨਹੀਂ ਪਤਾ ਹੁੰਦਾ ਕਿ ਕਿੰਨੇ ਭਾਂਡੇ ਇਹਦੇ ਵਿੱਚੋਂ ਪੱਕੇ ਨਿਕਲਣੇ ਜਦੋਂ ਆਵਾ ਖੋਲ੍ਹਿਆ ਜਾਏਗਾ, ਕਿੰਨੇ ਬਰਤਨ ਤਿੜਕੇ ਹੋਣਗੇ ਜਾਂ ਕਿੰਨੇ ਬਿਬਰਿਆਂ ਦੇ ਰੂਪ ਵਿੱਚ, ਟੁੱਟ ਭੱਜ ਦੇ ਰੂਪ ਵਿੱਚ ਮਿਲਣਗੇ, ਬਿਲਕੁਲ ਨਹੀਂ ਪਤਾ ਹੁੰਦਾ। ਉਹੀ ਕੈਫੀਅਤ ਮੇਰੀ ਸੀ। ਕਵਿਤਾ ਜੋ ਵਰਤਾਰਾ ਹੈ ਆਸ-ਪਾਸ ਸਾਡੇ, ਮੈਂ ਸਿਰਫ ਉਹਨੂੰ ਸਮੇਟਣ ਦੀ, ਸ਼ਬਦਾਂ ਵਿੱਚ ਸਮੇਟਣ ਦੀ ਕੋਸ਼ਿਸ਼ ਕੀਤੀ ਹੈ ਜੋ ਮੈਨੂੰ ਨਜ਼ਰ ਆਉਂਦਾ ਹੈ। ਔਰ ਜਿੱਥੋਂ ਤੱਕ ਇਹਦੇ ਟਾਈਟਲ ਦਾ ਸਵਾਲ ਹੈ, ਚਸ਼ਮਦੀਦ ਚੁੱਪ ਹੈ। ਜੇ ਅਸੀਂ ਅਸੀਂ ਆਪਣੀਆਂ ਅੱਖਾਂ ਬੰਦ ਕਰਕੇ ਥੋੜ੍ਹੀ ਦੇਰ ਲਈ ਬੈਠੀਏ ਤੇ ਸਾਰੀ ਹਾਜ਼ਰੀਨ ਜੋ ਹੈ, ਤੁਹਾਨੂੰ ਕਿਤੇ ਨਾ ਕਿਤੇ ਜ਼ਰੂਰ ਮਹਿਸੂਸ ਹੋਏਗਾ ਕਿ ਆ ਜੋ ਵਰਤਾਰਾ ਹੈ, ਜੋ ਆ ਮੈਂ ਕਿਸੇ ਇਸ ਗੁਨਾਹ ਦਾ ਚਸ਼ਮਦੀਦ ਸੀ ਜਾਂ ਮੈਂ ਸਾਂ, ਲੇਕਿਨ ਮੈਂ ਗੁਨਾਹਗਾਰ ਨੂੰ ਸਜ਼ਾ ਨਹੀਂ ਦਵਾ ਸਕਿਆ, ਮੈਂ ਚੁੱਪ ਨੂੰ ਬਿਹਤਰੀ ਸਮਝਿਆ। ਬੱਚੀਆਂ ਮੋਲੈਸਟ ਹੁੰਦੀਆਂ ਨੇ, ਮਾਂ ਨੂੰ ਆ ਕੇ ਕਹਿੰਦੀਆਂ ਨੇ, ਪਰਿਵਾਰਾਂ 'ਚ ਹੋ ਰਿਹਾ ਹੈ, ਉਹ ਮਾਂ ਨੂੰ ਆ ਕੇ ਕਹਿੰਦੀ ਹੈ, ਮਾਂ ਉਹਦੇ ਮੂੰਹ ਤੇ ਉਂਗਲੀ ਰੱਖ ਕੇ, ਨਾ ਬੇਟਾ, ਪਾਪਾ ਮਾਰਨਗੇ, ਆ ਮਰ ਜਾਏਗਾ, ਬਹੁਤ ਲੜਾਈ ਹੋਏਗੀ। ਅਸੀਂ ਚੁੱਪ ਜੋ ਹੈ ਉਹਨੂੰ ਜ਼ਬਰੀ ਤੌਰ ਤੇ ਆਪਣੇ ਬੁੱਲ੍ਹਾਂ ਦੇ ਉੱਤੇ ਬਿਠਾ ਦਿੰਦੇ ਹਾਂ ਔਰ ਸੋਚਦੇ ਕੀ ਹੈ, ਅਸੀਂ ਕੀ ਲੈਣਾ ਹੈ। ਬਿਲਕੁਲ ਬਦਲ ਗਈ ਹੈ। ਔਰ ਮੈਨੂੰ ਪਤਾ ਹੈ, ਤੁਹਾਨੂੰ ਸਭ ਸਭ ਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਜੋ ਨਿੱਘ, ਜੋ ਪਿਆਰ, ਜੋ ਨੇੜਤਾ ਪਹਿਲੇ ਸੀ, ਉਹ ਨਹੀਂ ਹੈ। ਕਾਰਨ ਕੋਈ ਵੀ ਹੋਵੇ, ਲੇਕਿਨ ਜ਼ਿਆਦਾਤਰ ਇਹ ਮਾਡਰਨਾਈਜੇਸ਼ਨ ਕਰਕੇ ਹੋਇਆ। ਆਧੁਨਿਕਤਾ ਜੋ ਹੈ, ਉਹਨੇ ਸਾਡੇ ਕੋਲ ਬਹੁਤ ਵੱਡੀ ਬਲੀ ਲਈ ਹੈ। ਚਸ਼ਮਦੀਦ ਚੁੱਪ ਮੇਰੀ ਨਿੱਜੀ ਤੌਰ ਤੇ ਬਹੁਤ ਪਸੰਦੀਦਾ ਕਵਿਤਾ ਹੈ ਔਰ ਜੇ ਆਗਿਆ ਹੋਵੇ ਤੇ ਮੈਂ ਸਾਂਝੀ ਕਰਨੀ ਚਾਹਾਂਗੀ। ਚਸ਼ਮਦੀਦ ਚੁੱਪ ਹੈ। ਇਸ ਵਾਰ ਵੀ ਦੂਰੋਂ ਨੇੜਿਓਂ ਲਿਆ ਕੇ ਤਿਨਕੇ ਇੱਕ ਪੰਛੀ ਨੇ ਬਣਾ ਲਿਆ ਹੈ ਘਰ। ਘਰ ਬਣਾ ਵੀ ਲਿਆ ਹੈ, ਵਸਾ ਵੀ ਲਿਆ ਹੈ। ਖੁਸ਼ ਹਾਂ, ਘਰ ਵਿੱਚ ਨਵੀਂ ਆਮਦ ਦਾ ਵੇਲਾ ਆ ਰਿਹਾ ਹੈ। ਦਿਨ ਬੀਤਦੇ ਨੇ, ਰੱਖਦੀ ਹਾਂ ਕੰਨ ਸੋ, ਦਿਨ ਬੀਤਦੇ ਨੇ, ਰੱਖਦੀ ਹਾਂ ਕੰਨ ਸੋ, ਅਸ਼ੋਕਾ ਵਿਚਲੇ ਘਰ ਅੰਦਰ ਮਿੱਠੀ ਜਿਹੀ ਸਰਸਰਾਹਟ ਹੈ। ਪੱਤਿਆਂ ਦੀ ਬੁੱਕਲ 'ਚ ਵਸੇ ਘਰ ਦੇ ਵਿਹੜੇ ਵਿੱਚ ਨੰਨੇ ਨੰਨੇ ਪੈਰਾਂ ਦੀ ਆਹਟ ਹੈ। ਬਿੱਲੀ ਦਾ ਗੇੜਾ ਵੱਧ ਰਿਹਾ ਹੈ, ਬਿੱਲੀ ਦਾ ਗੇੜਾ ਵੱਧ ਰਿਹਾ ਹੈ। ਕਾਲੇ ਕਾਰੇ ਅਕਸਰ ਰਾਤ ਦੀ ਕਾਲਖ ਵਿੱਚ ਹੀ ਹੁੰਦੇ ਨੇ, ਕਾਲੇ ਕਾਰੇ ਅਕਸਰ ਰਾਤ ਦੀ ਕਾਲਖ ਵਿੱਚ ਹੀ ਹੁੰਦੇ ਨੇ। ਡਰ ਘਰ ਕਰ ਰਿਹਾ ਹੈ। ਸੁਵਖਤੇ ਉੱਠ ਕੇ ਲੌਬੀ ਦਾ ਦਰਵਾਜ਼ਾ ਖੋਲ੍ਹਦੀ ਹਾਂ, ਚਾਰੇ ਪਾਸੇ ਚੁੱਭਵੀਂ ਚੁੱਪ ਹੈ, ਚਾਰੇ ਪਾਸੇ ਚੁੱਭਵੀਂ ਚੁੱਪ ਹੈ। ਪੋਰਚ ਵਿੱਚ ਨਿੱਕੇ ਨਿੱਕੇ ਖੰਭਾਂ ਦਾ ਖਿਲਾਰ ਪਿਆ ਹੈ, ਪੋਰਚ ਵਿੱਚ ਨਿੱਕੇ ਨਿੱਕੇ ਖੰਭਾਂ ਦਾ ਖਿਲਾਰ ਪਿਆ ਹੈ। ਨੇੜੇ ਹੀ ਇੱਕ ਉਜੜਿਆ ਸੰਸਾਰ ਪਿਆ ਹੈ।
ਨੇੜੇ ਹੀ ਇੱਕ ਉਜੜਿਆ ਸੰਸਾਰ ਪਿਆ ਹੈ, ਵਾਰਦਾਤ ਦਾ ਇਕਲੌਤਾ ਚਸ਼ਮਦੀਦ ਚੁੱਪ ਹੈ। ਵਾਰਦਾਤ ਦਾ ਇਕਲੌਤਾ ਚਸ਼ਮਦੀਦ ਚੁੱਪ ਹੈ। ਬਹੁਤ ਬਹੁਤ ਸ਼ੁਕਰੀਆ। ਦੂਸਰਾ ਜੋ ਕਵਿਤਾ ਮੈਂ ਆਗਿਆ ਲਵਾਂਗੀ, ਉਹ ਬਹੁਤ, ਮੈਂ ਰਿਸ਼ਤਿਆਂ ਦੇ ਘਾਣ ਦੀ ਗੱਲ ਕਰ ਰਹੀ ਸੀ।
ਆਪਣੀ ਇੱਕ ਨਜ਼ਮ ਜ਼ਰੂਰ ਸਾਰਿਆਂ ਨੂੰ ਸੁਣਾਓ। ਆਓ ਸਰ।
ਬਹੁਤ ਸ਼ੁਕਰੀਆ ਗੁਰਪ੍ਰੀਤ ਜੀ। ਪ੍ਰਧਾਨਗੀ ਮੰਡਲ 'ਚ ਡਾਕਟਰ ਹਾਕਮ ਸਿੰਘ ਰੰਧਾਵਾ ਜੀ, ਡਾਕਟਰ ਮੋਹਨ ਤਿਆਗੀ ਜੀ, ਉਹਨਾਂ ਦੀ ਹਕੂਮਤ ਸੰਧੂ ਸਾਡੇ ਅੱਜ ਦੇ ਮੁੱਖ ਮੇਜ਼ ਤੇ ਅੱਜ ਦੀਆਂ ਦੋ ਕਵਿਤਰੀਆਂ ਗੁਰਮਿੰਦਰ ਰਣਜੀਤ ਜੀ ਤੇ ਸੁਮੀਤ ਪ੍ਰਸਾਦ ਕੌਰ। ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕ। ਇਸ ਕਾ ਸਮਾਗਮ ਕੁਝ ਕਾਰਨਾਂ ਕਰਕੇ ਜਦੋਂ ਮੈਨੂੰ ਦੋ ਦਿਨ ਪਹਿਲਾਂ, ਇੱਕ ਦੋ ਹਫ਼ਤੇ ਪਹਿਲਾਂ ਰਾਦਰ ਮੈਂ ਨੇ ਕਿਹਾ ਕਿ ਤੁਸੀਂ ਆਉਣਾ ਹੈ, ਤੇ ਮੈਂ ਦੋ ਇਹੋ ਜਿਹੇ ਕਾਰਨ ਸੀ ਕਿ ਜਿਨ੍ਹਾਂ ਕਰਕੇ ਮੈਂ ਆਪਣਾ ਆਉਣਾ ਇੱਥੇ ਲਾਜ਼ਮ ਸਮਝਿਆ। ਗੱਲ ਪਾਤਰ ਸਾਹਿਬ ਤੋਂ ਸ਼ੁਰੂ ਹੋਣੀ ਚਾਹੀਦੀ ਹੈ, ਕਿਉਂਕਿ ਇਹ ਸਮਾਗਮ ਸਭ ਤੋਂ ਪਹਿਲੀ ਗੱਲ ਹੈ ਕਿ ਪਾਤਰ ਸਾਹਿਬ ਨੂੰ ਸਮਰਪਿਤ ਹੈ। ਤੇ ਮੈਂ ਉੱਥੇ ਬੈਠਾ ਦੋਵੇਂ ਪਾਸੇ ਭਾਈ ਵੀਰ ਸਿੰਘ ਦੀਆਂ ਕਵਿਤਾਵਾਂ ਦੀਆਂ ਪਹਿਲੀਆਂ ਦੋ ਸਤਰਾਂ ਪੜ੍ਹ ਰਿਹਾ ਸਾਂ ਕਿ ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ। ਸੋ ਪਾਤਰ ਸਾਹਿਬ ਦਾ ਵਿਛੋੜਾ, ਜਿਹੜੀ ਉਹਨਾਂ ਦੀ ਘਾਟ ਹੈ, ਉਹ ਸਦੀਵੀ ਹੈ। ਦੂਜੇ ਪਾਸੇ ਉਹਨਾਂ ਦੀ ਜਿਹੜੀ ਸ਼ਖਸੀਅਤ ਹੈ, ਪਹਿਲੀਆਂ ਦੋ ਸਤਰਾਂ ਉਹਨੂੰ ਜ਼ਾਹਰ ਕਰਦੀਆਂ ਨੇ, ਮੇਰੀ ਛਿਪੀ ਰਹੇ ਗੁਲਜ਼ਾਰ ਮੈਂ ਨੀਵਾਂ ਉੱਗਿਆ। ਮੇਰੇ ਖਿਆਲ ਇਸ ਬਾਰੇ ਕੋਈ ਦੋ ਰਾਏ ਨਹੀਂ ਕਿ ਇੰਨੇ
ਵੀ ਸੰਕੇਤ ਕੀਤਾ ਮਿਸਾਲ ਦੇ ਕੇ ਆਲੋਚਕਾਂ ਦੀ ਕਿ ਕਵਿਤਾ ਦੀ ਵੀ ਇੱਕ ਭਾਸ਼ਾ ਹੁੰਦੀ ਹੈ, ਉਸ ਭਾਸ਼ਾ ਨੂੰ, ਉਸ ਸੋਹਜ ਨੂੰ ਸਾਨੂੰ ਪਹਿਚਾਨਣ ਦੀ ਲੋੜ ਹੈ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਤੇ ਹੁਣ ਮੈਂ ਗੁਜ਼ਾਰਿਸ਼ ਕਰਾਂਗੀ ਡਾਕਟਰ ਮੋਹਨ ਤਿਆਗੀ ਜੀ ਨੂੰ ਕਿ ਉਹ ਆਉਣ ਤੇ ਆਪਣੇ ਸ਼ਬਦ ਸਾਡੇ ਨਾਲ ਅੱਜ ਦੇ ਇਸ ਪ੍ਰੋਗਰਾਮ ਬਾਰੇ ਸਾਂਝੇ ਕਰਨ। ਡਾਕਟਰ ਮੋਹਨ ਤਿਆਗੀ ਜੀ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਹਾਜ਼ਰ ਵਿਦਵਾਨ ਦੋਸਤੋ, ਸਮਾਂ ਬਹੁਤ ਹੋ ਗਿਆ। ਰੰਧਾਵਾ ਸਾਹਿਬ ਨੇ ਕਵਿਤਾ ਬਾਰੇ ਬਹੁਤ ਮੀਨਿੰਗਫੁਲ ਜਿਹੜੀਆਂ ਗੱਲਾਂ ਕੀਤੀਆਂ ਕਿ ਉਹ ਲਗਾਤਾਰ।
ਸੀ ਉੱਥੇ ਇਹ ਪਤਾ ਲੱਗਾ। ਸੋ ਉਹਨਾਂ ਦੀ ਰੂਹ ਨੂੰ ਅਸੀਂ ਅਕੀਦਤ ਦੇ ਫੁੱਲ ਭੇਟ ਕਰਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ। ਉਹਨਾਂ ਦੀ ਸ਼ਾਇਰੀ ਜਿਹੜੀ ਆ, ਹੁਣ ਸਾਨੂੰ ਇਉਂ ਆਸ ਹੈ ਕਿ ਉਹਨਾਂ ਦੀ ਇਸ ਬੇਵਕਤ ਚਲੇ ਜਾਣ ਦੇ ਉੱਤੇ ਜੋ ਸਦਮਾ ਲੱਗਾ, ਉਹਦੀ ਇੱਕ ਲਹਿਰ ਬਣੇਗੀ ਤੇ ਘਰ ਘਰ ਦੇ ਵਿੱਚ ਜਿਨ੍ਹਾਂ ਨੂੰ ਨਹੀਂ ਵੀ ਸੀ ਪਤਾ ਸੁਰਜੀਤ ਪਾਤਰ ਦਾ, ਪਿੰਡਾਂ ਤੱਕ, ਉੱਥੇ ਤੱਕ ਗੱਲ ਪਹੁੰਚ ਗਈ ਹੈ ਤੇ ਹੁਣ ਉਹ ਲੋਕਾਂ ਦੇ ਦਿਲਾਂ ਤੱਕ ਵਸਣਗੇ। ਮੈਂ ਉਹਨਾਂ ਨੂੰ ਨਮਨ ਕਰਦਾ, ਸ਼ਰਧਾ ਦੇ ਫੁੱਲ ਭੇਂਟ ਕਰਦਾ। ਇਸ ਸਮਾਗਮ ਵੱਲ ਜੇ ਆਈਏ ਤਾਂ ਇਸ 'ਚ ਜਿਹੜਾ ਏਕਮ ਸਾਹਿਤਕ ਮੰਚ ਨੇ ਪਿਛਲੇ ਅੱਠ ਸਾਲਾਂ ਤੋਂ, ਦਸ ਸਾਲਾਂ ਤੋਂ ਇਹ ਮੰਚ ਦੀ ਸਥਾਪਨਾ ਕੀਤੀ, ਇਹਦੀ ਅਹਿਮੀਅਤ ਕੀ ਹੈ? ਜੇ ਮੈਂ ਇਸ ਵਾਲੇ ਪਾਸੇ ਜਾਣਾ, ਕਿਉਂਕਿ ਮੈਂ ਲਗਾਤਾਰ ਇਸ ਸਾਰੀ ਟੀਮ ਨਾਲ ਜੁੜਿਆ ਹੋਇਆ, ਦੇਖਦਾ ਇਹਨਾਂ ਦੇ ਸਮਾਗਮ, ਕਿਸੇ ਸਮਾਗਮ 'ਚ ਆਇਆ ਜਾਵੇ ਜਾਂ ਨਾ, ਪਰ ਇਹਨਾਂ ਦੇ ਦੂਰੋਂ ਵੀ ਇਹਨਾਂ ਨਾਲ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ ਰਾਹੇ ਬਗਾਹੇ। ਤਾਂ ਇਹਨਾਂ ਨੇ ਇਹ ਜਿਸ ਤਰੀਕੇ ਨਾਲ ਸ਼ਬਦ ਦੀ ਜੋਤ ਜਗਾਈ ਹੋਈ ਆ ਤੇ ਸ਼ਬਦ ਦੀ ਜੋਤ ਜਗਾਉਣ ਵਾਲਿਆਂ ਨੂੰ ਜਾਂ ਨਵੇਂ ਸ਼ਾਇਰਾਂ ਨੂੰ, ਨਵੇਂ ਕਹਾਣੀਕਾਰਾਂ ਨੂੰ ਜਿਸ ਤਰ੍ਹਾਂ ਪ੍ਰਮੋਟ ਕਰਦੇ ਨੇ, ਉਹ ਅੱਜ ਦੇ ਜ਼ਮਾਨੇ 'ਚ ਬਹੁਤ ਜ਼ਰੂਰੀ ਆ। ਜ਼ਰੂਰੀ ਕਿਉਂ ਆ? ਕਿਉਂਕਿ ਜਿਸ ਦੌਰ 'ਚੋਂ ਅਸੀਂ ਜੀ ਰਹੇ ਹਾਂ, ਗੁਜ਼ਰ ਰਹੇ ਹਾਂ, ਉਹ ਬੜਾ ਸਖਤ ਜਾਬਤੇ ਵਾਲਾ ਦੌਰ ਹੈ, ਉਹ ਬੜਾ ਅਸੰਵੇਦਨਸ਼ੀਲ ਦੌਰ ਹੈ, ਉਹ ਬੜਾ ਰਿਸ਼ਤਿਆਂ ਦੀ ਟੁੱਟ ਭੱਜ ਵਾਲਾ ਦੌਰ ਹੈ। ਪੂੰਜੀ ਤੇ ਪਦਾਰਥ ਨੇ ਮਨੁੱਖ ਨੂੰ ਇਸ ਤਰ੍ਹਾਂ ਜਕੜ ਲਿਆ ਏ। ਪੰਜਾਬੀ ਬੰਦਾ ਇਹਦੀ ਮਾਰ 'ਚ ਬਹੁਤ ਮਗਰੋਂ ਆਇਆ, ਜਾਂ ਕਹਿੰਦੇ ਸੀ ਸ਼ਾਇਦ ਆਵੇ ਨਾ। ਜਿਸ ਥਾਂ ਦੇ ਉੱਤੇ, ਜਿਸ ਗੁਰੂ ਗੁਰੂਆਂ ਦੇ ਨਾਂ ਦੇ ਉੱਤੇ ਪੰਜਾਬ ਜੀਂਦਾ ਸੀ, ਉੱਥੇ ਸ਼ਾਇਦ ਇਹ ਗੱਲ ਨਾ ਆਵੇ।